ਹਾਂਜੀ ਸਟੂਡੈਂਟਸ, ਆਲ ਸਟੂਡੈਂਟਸ ਲਈ ਇਹ ਵੀਡੀਓ, ਚਾਹੇ ਕੋਈ ਬੱਚਾ ਜਿਹੜੇ ਕਿ ਫਸਟ ਤੋਂ ਲੈ ਕੇ 12th class ਤੱਕ, ਚਾਹੇ ਕੋਈ BA ਦੇ ਵਿੱਚ ਆ, first, second, third and fourth, fifth sem, ਜਿਹੜੇ ਮਰਜ਼ੀ ਸੈਮ 'ਚ ਆ, ਹਰ ਇੱਕ ਬੱਚਿਆਂ ਨੂੰ ਇਹ ਪ੍ਰੋਬਲਮ ਆ ਰਹੀ ਹੈ। ਚਾਹੇ ਕੋਈ ਜਿਹੜੇ ਕਿ ਹੋਰ ਕੋਈ ਕੈਂਡੀਡੇਟ ਹੈ ਜਿਹੜੇ ਕਿ ਆਪਣੇ ਐਗਜ਼ਾਮਸ ਦੀ ਤਿਆਰੀ ਕਰ ਰਹੇ ਆ, ਉਹਨਾਂ ਨੂੰ ਜਿਹੜੇ ਵੀਡੀਓਜ਼ ਦੇ ਵਿੱਚ ਪ੍ਰੋਬਲਮ ਆ ਰਹੀ ਹੈ ਲੌਂਗ ਵੀਡੀਓ ਦੇ ਵਿੱਚ, ਉਹ ਹੁੰਦੀ ਪੰਜਾਬੀ ਦੇ ਵਿੱਚ ਆ ਬਟ ਤੁਹਾਨੂੰ ਇੰਗਲਿਸ਼ ਦੇ ਵਿੱਚ ਮਿਲਦੀ ਆ, ਹੈ ਨਾ, ਵੀ ਇੰਗਲਿਸ਼ ਦੇ ਵਿੱਚ ਸਾਰੀ ਟਰਾਂਸਲੇਟ ਹੁੰਦੀ ਹੈ, ਪੰਜਾਬੀ ਬਿਲਕੁਲ ਨਹੀਂ ਹੁੰਦੀ। ਜਾਂ ਤੁਸੀਂ ਉਸ ਇੰਗਲਿਸ਼ ਨੂੰ ਪੰਜਾਬੀ ਦੇ ਵਿੱਚ ਕਿਵੇਂ ਕਰਨਾ, ਮੈਂ ਤੁਹਾਨੂੰ ਇਹ ਦੱਸਦੀ ਹਾਂ, ਅਤੇ ਹਿੰਦੀ ਦੇ ਵਿੱਚ ਤੁਸੀਂ ਕਿਵੇਂ ਚੇਂਜ ਕਰਨਾ, ਠੀਕ ਹੈ। ਅਤੇ ਜਿਹੜੇ ਸ਼ੋਰਟਸ ਨੇ, YouTube shorts ਨੇ ਜਿਹੜੇ, ਉਹਨਾਂ ਨੂੰ ਵੀ ਤੁਸੀਂ ਆਪਣੀ ਲੈਂਗੁਏਜ 'ਚ ਕਿਵੇਂ ਕਰਨਾ। ਜੇ ਤੁਸੀਂ ਹਿੰਦੀ ਨੂੰ ਸੁਣਦੇ ਹੋ ਹਿੰਦੀ ਦੇ ਵਿੱਚ, ਤਾਂ ਤੁਸੀਂ ਹਿੰਦੀ ਲੈਂਗੁਏਜ 'ਚ ਕਿਵੇਂ ਕਰਨਾ। ਜੇ ਤੁਸੀਂ ਪੰਜਾਬੀ ਦੇ ਵਿੱਚ ਸੁਣਨੇ, ਚਾਹੇ ਲੌਂਗ ਵੀਡੀਓ ਨੇ ਚਾਹੇ ਤੁਹਾਡੇ ਸ਼ੋਰਟਸ ਨੇ, ਉਹਨਾਂ ਨੂੰ ਪੰਜਾਬੀ 'ਚ ਕਿਵੇਂ ਕਰਨਾ, ਅਤੇ ਜੇ ਕੋਈ ਪੰਜਾਬੀ ਦੇ ਵਿੱਚ ਤਾਂ ਉਹਨੂੰ ਇੰਗਲਿਸ਼ ਦੇ ਵਿੱਚ ਕਿਵੇਂ ਕਰਨਾ, ਮੈਂ ਤੁਹਾਨੂੰ ਇਹ ਸਾਰਾ ਦੱਸਦੀ ਹਾਂ ਵੀ ਤੁਸੀਂ ਆਪਣੇ ਵੱਲੋਂ ਜਿਹੜੀ ਕਿ ਚੇਂਜ ਕਿਵੇਂ ਕਰਨੀ ਆ ਆਡੀਓ, ਠੀਕ ਹੈ। ਇਹ ਰਾਜੇ YouTube ਵੱਲੋਂ ਹੀ ਜਿਹੜੇ ਕਿ ਇੱਕ ਮਤਲਬ ਕਿ ਆਪਾਂ ਨੂੰ ਮਿਲਿਆ ਹੋਇਆ, ਜਿਹਦੇ ਵਿੱਚ ਤੁਹਾਨੂੰ ਹਰ ਲੈਂਗੁਏਜ ਦੇ ਵਿੱਚੋਂ ਮਤਲਬ ਕਿ ਵੀਡੀਓ ਮਿਲ ਰਹੀ ਹੈ। ਤੁਸੀਂ ਆਪਣੇ ਵੱਲੋਂ ਉਹਨੂੰ ਆਪਣੀ ਮਤਲਬ ਕਿ ਜਿਹੜੀ ਤੁਸੀਂ ਆਡੀਓ ਜਿਹੜੀ ਆਵਾਜ਼ 'ਚ ਸੁਣਨਾ ਚਾਹੁੰਦੇ ਹੋ, ਤੁਸੀਂ ਉਹ 'ਚ ਚੇਂਜ ਕਰ ਸਕਦੇ ਹੋ। ਦੇਖੋ, ਜਿਵੇਂ ਮੈਂ ਵੀਡੀਓ ਚਲਾ ਰਹੀ ਹਾਂ, ਤੁਹਾਨੂੰ ਇੰਗਲਿਸ਼ 'ਚ ਮਿਲੂਗੀ, ਹੈ ਨਾ। ਦੇਖੋ, ਇਹ ਇੰਗਲਿਸ਼ 'ਚ ਹੈ, ਠੀਕ ਹੈ, ਇੰਗਲਿਸ਼ 'ਚ ਆ।
Hello students, welcome to your study class channel.
ਤਾਂ ਇਹਨੂੰ ਤੁਸੀਂ ਪੰਜਾਬੀ 'ਚ ਕਿਵੇਂ ਕਰਨਾ ਜਾਂ Hindi 'ਚ ਕਿਵੇਂ ਕਰਨਾ, ਦੇਖੋ ਇੱਥੋਂ ਕਲਿੱਕ ਕਰਨਾ, ਦੁਬਾਰਾ ਦੱਸਦੀ ਹਾਂ।
In this video, we, students of Punjab University Chandigarh, are preparing for Punjabi compulsory, literature, history, political science, all other subjects, and along with that, we are preparing for English.
ਸਾਹਮਣੇ ਰਾਈਟ side ਤੇ ਜਿਹੜਾ ਤੁਹਾਨੂੰ ਦਿਖ ਰਿਹਾ, ਦੇਖੋ ਆਹ ਵਾਲਾ ਜਿਹੜਾ star ਜਿਹਾ ਦਿਖ ਰਿਹਾ, ਇਸ 'ਤੇ click ਕਰਨਾ, ਠੀਕ ਹੈ। Right side 'ਤੇ ਜਿਹੜਾ ਸਟਾਰ ਆ ਉਹਨੂੰ ਕਲਿੱਕ ਕਰਨਾ।
So, the topic of English that used to be ours is now ours.
ਉਹਨੂੰ click ਜਦੋਂ ਤੁਸੀਂ ਕਰੋਗੇ,
All the other topics have been
ਹਾਂਜੀ, ਇਹਨੂੰ ਕਲਿੱਕ ਕਰਨਾ। ਇਹਨੂੰ ਜਦੋਂ ਤੁਸੀਂ ਕਲਿੱਕ ਕਰੋਗੇ ਰਾਜੇ, ਇੱਥੇ ਦੇਖੋ ਆਡੀਓ ਟਰੈਕ ਲਿਖਿਆ ਹੋਇਆ, ਆਡੀਓ ਟਰੈਕ ਲਿਖਿਆ ਹੋਇਆ ਨਾ, ਆਡੀਓ ਟਰੈਕ, ਇਹਨੂੰ ਤੁਸੀਂ ਕਲਿੱਕ ਕਰਨਾ। ਇਹਨੂੰ ਜਦੋਂ ਤੁਸੀਂ ਕਲਿੱਕ ਕਰੋਗੇ ਤਾਂ ਤੁਹਾਨੂੰ ਇੱਥੋਂ ਦੇਖੋ ਇੱਕ ਤਾਂ ਹੈਗੀ ਹੈ ਪੰਜਾਬੀ ਓਰੀਜਨਲ, ਇੱਕ ਹੈਗੇ ਇੰਗਲਿਸ਼। ਤਾਂ ਤੁਸੀਂ ਪੰਜਾਬੀ ਦੇ ਵਿੱਚ ਸੁਣਨਾ ਹੈ ਨਾ, ਕਿਉਂਕਿ ਮੈਂ ਇੰਗਲਿਸ਼ ਦੇ ਵੀਡੀਓਜ਼ ਅਪਲੋਡ ਕਰ ਰਹੀ ਹਾਂ, ਤੁਸੀਂ ਉਹਨੂੰ ਪੰਜਾਬੀ ਦੇ ਵਿੱਚ ਕਹਿ ਰਹੇ ਹੋ ਕਿ ਮੈਮ ਟਰਾਂਸਲੇਟ ਕਰੋ, ਜਦੋਂ ਕਿ ਮੈਂ ਪੰਜਾਬੀ ਦੇ ਵਿੱਚ ਟਰਾਂਸਲੇਟ ਕਰਕੇ ਹੀ ਆਪਣੀ ਆਵਾਜ਼ ਦੇ ਵਿੱਚ ਹੀ ਤੁਹਾਨੂੰ ਵੀਡੀਓਜ਼ ਅਪਲੋਡ ਕੀਤੀਆਂ ਨੇ। ਬਟ ਇਹ ਮੈਂ ਸਾਰੀਆਂ ਵੀਡੀਓਜ਼ ਜਿਹੜੇ ਕਿ ਆਪਣੀ ਲੈਂਗੁਏਜ ਦੇ ਵਿੱਚ ਹੀ, ਆਪਣੀ ਆਵਾਜ਼ ਦੇ ਵਿੱਚ ਹੀ ਸਾਰੀਆਂ ਪੰਜਾਬੀ ਦੇ ਵਿੱਚ ਟਰਾਂਸਲੇਟ ਕਰਕੇ ਬਣਾ ਰਹੀ ਹਾਂ। ਬਟ ਇਹ ਜਿਹੜੇ ਕਿ YouTube ਵੱਲੋਂ ਫੀਚਰ ਹੈ, ਜਿਹਦੇ ਵਿੱਚ ਤਾਂ ਜਿਹੜੀ ਹਰ ਇੱਕ ਵੀਡੀਓਜ਼ ਦੀ ਜਿਹੜੇ ਵੀ ਕੋਈ ਅਪਲੋਡ ਕਰ ਰਹੇ ਨੇ, ਠੀਕ ਹੈ, ਉਹ ਇੰਗਲਿਸ਼ ਦੇ ਵਿੱਚ ਕਨਵਰਟ ਹੋ ਰਹੀ ਹੈ, ਤਾਂ ਤੁਸੀਂ ਉਹਨੂੰ ਆਪਣੇ ਵੱਲੋਂ ਚੇਂਜ ਕਰ ਸਕਦੇ ਹੋ। ਤੁਸੀਂ ਦੁਬਾਰਾ ਫਿਰ ਤੋਂ ਦੱਸਦੀ ਹਾਂ, ਇੱਥੇ ਤੁਸੀਂ ਜਾਣਾ, ਠੀਕ ਹੈ, ਰਾਈਟ ਸਾਈਡ 'ਤੇ ਜਿਹੜੇ ਇੱਥੇ ਇਹਨੂੰ ਕਲਿੱਕ ਕਰਨਾ, ਇੱਥੇ ਤੁਸੀਂ ਇਹਨੂੰ ਕਲਿੱਕ ਕਰੋਗੇ ਜਦੋਂ ਤੁਹਾਨੂੰ ਇੱਥੇ ਮਿਲ ਜੂਗਾ ਪੰਜਾਬੀ ਜਾਂ ਇੰਗਲਿਸ਼। ਤੁਸੀਂ ਪੰਜਾਬੀ ਦੇ ਵਿੱਚ ਕਰਨਾ, ਤੁਸੀਂ ਪੰਜਾਬੀ ਟਿਕ ਕਰ ਦਿਓ। ਪੰਜਾਬੀ ਜਦੋਂ ਤੁਸੀਂ ਟਿਕ ਕਰ ਲਿਆ, ਫਿਰ ਉਹਨੂੰ ਵੀਡੀਓ ਨੂੰ ਪਲੇਅ ਕਰੋ ਤਾਂ ਤੁਹਾਨੂੰ ਮੇਰੀ ਆਵਾਜ਼ 'ਚ ਵੀਡੀਓ ਮਿਲ ਜੂਗੀ, ਪੰਜਾਬੀ ਦੇ ਵਿੱਚ ਟਰਾਂਸਲੇਟ ਕਰਿਆ ਹੋਊਗਾ, ਠੀਕ ਹੈ।
ਚੁੱਕੀ ਨੇ ਪਲੇਲਿਸਟ ਬਣਾਤੀ ਪੀਯੂ ਚੰਡੀਗੜ੍ਹ ਸੈਮ ਫਿਫਥ, ਤੁਸੀਂ ਉੱਥੋਂ ਵਿਜ਼ਿਟ ਕਰਕੇ ਬਾਕੀ ਸਾਰੇ ਵੀਡੀਓਜ਼ ਨੂੰ ਵਾਚ ਕਰ ਸਕਦੇ ਹੋ। ਹਾਂਜੀ, ਚਾਹੇ ਆਪਣਾ ਪ੍ਰੋਜ਼ ਆ, ਚਾਹੇ ਆਪਣੀ ਪੋਇਮ ਆ, ਹਰ ਇੱਕ ਦਾ ਆਪਾਂ ਨੇ ਵਨ ਵਨ ਆਨਸਰ ਕੀਤਾ।
ਅਤੇ ਜੇ ਹੁਣ ਮੈਂ ਹਿਸਟਰੀ ਦੇ ਵੀਡੀਓਜ਼ ਅਪਲੋਡ ਕਰੂੰਗੀ, ਜੇ ਮੈਂ ਪੰਜਾਬੀ ਦੇ ਵਿੱਚ ਤੁਹਾਨੂੰ ਸੁਣਨਾ, ਤੁਸੀਂ ਹਿੰਦੀ ਦੇ ਵਿੱਚ ਸੁਣਨਾ, ਤੁਸੀਂ ਉੱਥੇ ਹਿੰਦੀ ਵੀ ਚੇਂਜ ਕਰ ਸਕਦੇ ਹੋ, ਉੱਥੇ ਹਿੰਦੀ ਦੀ ਵੀ ਆਪਸ਼ਨ ਹੋਊਗੀ, ਠੀਕ ਹੈ।
ਹਾਂਜੀ, ਇਸ ਦੇ ਵਿੱਚ ਵੀ ਹੁਣ ਆਪਾਂ ਇੱਕ ਹੀ ਆਨਸਰ ਕਰਾਂਗੇ। ਜਿਹੜਾ ਮਰਜ਼ੀ ਕੁਐਸਚਨ ਆ, ਤੁਸੀਂ ਇਹ ਆਨਸਰ ਯਾਦ ਕਰ ਲੈਣਾ, ਇਹੀ ਤੁਸੀਂ ਰਾਈਟ ਡਾਊਨ ਕਰ ਦੇਣਾ।
ਇੰਗਲਿਸ਼ ਦੇ ਵਿੱਚ ਵੀ ਕਰ ਸਕਦੇ ਹੋ ਜੇ ਤੁਹਾਨੂੰ ਪੰਜਾਬੀ 'ਚ ਮਿਲ ਰਹੀ ਆ, ਜੇ ਇੰਗਲਿਸ਼ ਵਾਲੀ ਆ ਤਾਂ ਉਹਨੂੰ ਪੰਜਾਬੀ 'ਚ ਕਰ ਸਕਦੇ ਹੋ, ਠੀਕ ਹੈ।
ਹਾਂਜੀ, ਆਪਣਾ ਪ੍ਰੋਜ਼ ਹੈਗਾ ਦਾ ਫਸਟ Atom bomb, ਠੀਕ ਹੈ।
Thanks.